ਇੱਕ ਭਾਰਤੀ ਵਿਅਕਤੀ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਵੇ, ਉਹ ਕਦੇ ਵੀ ਆਪਣੇ ਦੇਸ਼, ਆਪਣੀ ਮਿੱਟੀ ਅਤੇ ਆਪਣੇ ਲੋਕਾਂ ਨੂੰ ਨਹੀਂ ਭੁੱਲਦਾ। ਉਹ ਆਪਣੇ ਦੇਸ਼ ਵਾਸੀਆਂ ਨਾਲ ਗੱਲ ਕਰਨਾ, ਦੋਸਤੀ ਵਧਾਉਣਾ ਚੰਗਾ ਸਮਝਦਾ ਹੈ। ਭਾਵੇਂ ਉਹ ਭਾਰਤ ਤੋਂ ਦੂਰ ਹੈ, ਪਰ ਭਾਰਤੀਆਂ ਨਾਲ ਗੱਲ ਕਰਕੇ ਅਤੇ ਫੀਲਿੰਗ ਸਾਂਝੀਆਂ ਕਰਕੇ ਉਹ ਮਹਿਸੂਸ ਕਰਦਾ ਹੈ ਕਿ ਉਹ ਆਪਣੇ ਦੇਸ਼ ਵਿੱਚ ਆਪਣੇ ਲੋਕਾਂ ਦੇ ਵਿਚਕਾਰ ਹੈ। 32 ਸਾਲੇ ਵਿਜੇ ਦੀ ਸੋਚ ਵੀ ਕੁਝ ਅਜਿਹੀ ਹੀ ਸੀ। ਵਿਜੇ ਕੁਮਾਰ ਉਰਫ ਸੋਨੂ, ਜੋ ਹਰਿਆਣੇ ਦੇ ਜ਼ਿਲ੍ਹਾ ਰੇਵਾੜੀ ਦੇ ਕਸਬਾ ਮਹਿਮਾ ਦਾ ਨਿਵਾਸੀ ਸੀ, ਪਿਛਲੇ 2 ਸਾਲਾਂ ਤੋਂ ਦੁਬਈ ਵਿੱਚ ਰਹਿ ਕੇ ਨੌਕਰੀ ਕਰ ਰਿਹਾ ਸੀ। ਵਿਦੇਸ਼ ਵਿੱਚ ਕੋਈ ਇਕੱਲਾ ਹੋਵੇ, ਹਰ ਪਾਸੇ ਅਜਨਬੀ ਲੋਕ ਹੋਣ ਤਾਂ ਖਾਲੀ ਸਮਾਂ ਕੱਟਣਾ ਮੁਸ਼ਕਿਲ ਹੋ ਜਾਂਦਾ ਹੈ। ਕਿਸੇ ਨੂੰ ਆਪਣੇ ਦਿਲ ਦੀ ਗੱਲ ਦੱਸਣ ਲਈ ਮਿਲਣਾ ਔਖਾ ਹੁੰਦਾ ਹੈ ਤੇ ਦੁੱਖ ਦਰਦ ਨੂੰ ਕੌਣ ਸਮਝੇਗਾ। ਫੁਰਸਤ ਦੇ ਪਲਾਂ ਨੂੰ ਕੱਟਣਾ ਅਤੇ ਬੋਰ ਹੋਣ ਤੋਂ ਬਚਣ ਲਈ ਵਿਜੇ ਨੇ ਇੱਕ ਆਧੁਨਿਕ ਤਰੀਕਾ ਅਪਣਾਇਆ ਹੋਇਆ ਸੀ। ਦਫ਼ਤਰ ਤੋਂ ਛੁੱਟੀ ਮਿਲਣ ਤੋਂ ਬਾਅਦ ਜਦੋਂ ਉਹ ਆਪਣੇ ਕਮਰੇ ਵਿੱਚ ਆਉਂਦਾ ਤਾਂ ਲੈਪਟਾਪ ਖੋਲ੍ਹ ਕੇ ਬੈਠ ਜਾਂਦਾ। ਉਸ ਤੋਂ ਬਾਅਦ ਉਹ ਦੇਰ ਤੱਕ ਸੋਸ਼ਲ ਨੈਟਵਰਕਿੰਗ ਸਾਈਟ ਫੇਸਬੁੱਕ ਉੱਤੇ ਚੈਟਿੰਗ ਕਰਦਾ ਰਹਿੰਦਾ। ਦੂਰ ਹੋਣ ਦੇ ਬਾਵਜੂਦ ਵੀ ਉਹ ਲੋਕ ਉਸ ਨੂੰ ਆਪਣੇ ਵਰਗੇ ਹੀ ਲੱਗਦੇ ਸਨ। ਉਹਨਾਂ ਨਾਲ ਗੱਲਬਾਤ ਕਰਕੇ ਉਸ ਨੂੰ ਆਪਣੇ ਦੇਸ਼ ਦਾ ਹਾਲ ਮਿਲਦਾ ਰਹਿੰਦਾ ਸੀ। ਜਦੋਂ ਕੋਈ ਨਵਾਂ ਦੋਸਤ ਬਣਦਾ ਤਾਂ ਵਿਜੇ ਨੂੰ ਬਹੁਤ ਖੁਸ਼ੀ ਹੁੰਦੀ। ਹਰ ਰੋਜ਼ ਦੀ ਤਰ੍ਹਾਂ ਉਸ ਸ਼ਾਮ ਨੂੰ ਵੀ ਜਦੋਂ ਵਿਜੇ ਨੇ ਲੈਪਟਾਪ ਖੋਲ੍ਹਿਆ ਤਾਂ ਉਸਦੀ ਨਜ਼ਰ ਇੱਕ ਨਵੀਂ ਪ੍ਰੋਫਾਈਲ ਉੱਤੇ ਪਈ। ਉਹ ਪ੍ਰੋਫਾਈਲ ਮਾਹੀ ਦੀ ਸੀ। ਮਾਹੀ ਇੱਕ ਵਿਧਵਾ ਸੀ ਜੋ ਦੁਬਾਰਾ ਵਿਆਹ ਦੀ ਇੱਛਾਵਾਨ ਸੀ। ਉਸਦੀ ਪ੍ਰਾਇਓਰਟੀ ਇੱਕ NRI ਦੁੱਲੇ ਦੀ ਸੀ। ਪ੍ਰੋਫਾਈਲ ਵਿੱਚ ਮਾਹੀ ਦੇ ਕੁਝ ਗਲੈਮਰਸ ਫੋਟੋ ਪੋਸਟ ਸਨ। ਮਾਹੀ ਖੂਬਸੂਰਤ ਸੀ। ਸੁੰਦਰ ਨੌਜਵਾਨ ਕੁੜੀ ਦੀ ਦੋਸਤੀ ਦਾ ਪੇਸ਼ਕਸ਼ ਕੌਣ ਠੁਕਰਾ ਸਕਦਾ ਹੈ? ਵਿਜੇ ਨੇ ਉਸਦੀ ਰਿਕਵੈਸਟ ਮਨਜ਼ੂਰ ਕਰ ਲਈ ਅਤੇ ਉਸੇ ਦਿਨ ਤੋਂ ਮਾਹੀ ਅਤੇ ਵਿਜੇ ਦੀ ਚੈਟਿੰਗ ਸ਼ੁਰੂ ਹੋ ਗਈ। ਮਾਹੀ, ਮੈਂ ਤੁਹਾਡੇ ਫੋਟੋ ਵੇਖੇ, ਬਹੁਤ ਹੀ ਹਸੀਨ ਨੇ। ਫੋਟੋ ਵਿੱਚ ਇੰਨੀ ਖੂਬਸੂਰਤ ਲੱਗ ਰਹੀ ਹੋ ਤਾਂ ਹਕੀਕਤ ਵਿੱਚ ਤਾਂ ਤੁਹਾਡੀ ਸੁੰਦਰਤਾ ਕਮਾਲ ਹੀ ਹੋਵੇਗੀ। ਮਾਹੀ ਨੇ ਕਿਹਾ, ਫੇਸਬੁੱਕ ਪ੍ਰੋਫਾਈਲ ਵਿੱਚ ਮੈਂ ਵੀ ਤੁਹਾਡੇ ਫੋਟੋ ਦੇਖੇ ਹਨ, ਤੁਸੀਂ ਵੀ ਘੱਟ ਹੈਂਡਸਮ ਨਹੀਂ ਹੋ। ਮਾਹੀ, ਤੁਹਾਨੂੰ ਮੇਰੇ ਫੋਟੋ ਵੇਖ ਕੇ ਹੀ ਦੋਸਤੀ ਕਰਨ ਦਾ ਮਨ ਹੋਇਆ? ਬੇਸ਼ੱਕ। ਕੀ ਸਾਡਾ ਰਿਸ਼ਤਾ ਸਿਰਫ ਦੋਸਤੀ ਤੱਕ ਹੀ ਰਹੇਗਾ? ਵਿਜੇ, ਤੁਸੀਂ ਦੂਰ ਦੁਬਈ ਵਿੱਚ ਹੋ ਤੇ ਮੈਂ ਇੱਥੇ ਅਬੋਹਰ ਵਿੱਚ ਬੈਠੀ ਹਾਂ। ਦੋਸਤੀ ਤੋਂ ਵੱਧ ਸਾਡਾ ਰਿਸ਼ਤਾ ਹੋਰ ਕੀ ਹੋ ਸਕਦਾ ਹੈ? ਮਾਹੀ, ਤੁਸੀਂ ਦੋਸਤੀ ਨੂੰ ਨਿਭਾਉਂਦੇ ਅਤੇ ਵਧਾਉਂਦੇ ਰਹੋ। ਰਿਸ਼ਤਾ ਕੀ ਬਣ ਸਕਦਾ ਹੈ, ਅੱਗੇ ਦੇਖਿਆ ਜਾਵੇਗਾ।
ਦੋਸਤੀ ਦੇ ਨਾਤੇ ਦੋਵਾਂ ਦੀ ਰੋਜ਼ਾਨਾ ਗੱਲਬਾਤ ਹੁੰਦੀ ਰਹੀ। ਇੱਕ ਦਿਨ ਗੱਲਬਾਤ ਕਰਦੇ ਹੋਏ ਵਿਜੇ ਨੇ ਪੁੱਛਿਆ, ਮਾਹੀ, ਪ੍ਰੋਫਾਈਲ ਵਿੱਚ ਮੈਂ ਪੜ੍ਹਿਆ ਹੈ ਕਿ ਤੁਸੀਂ। ਮਾਹੀ ਨੇ ਕਿਹਾ, ਵਿਜੇ ਜੀ, ਇਕੱਲੇ ਜੀਵਨ ਗੁਜ਼ਾਰਨਾ ਬਹੁਤ ਔਖਾ ਹੈ। ਸੁੱਤੀਆਂ ਹੋਈਆਂ ਲੰਮੀਆਂ ਰਾਤਾਂ ਕੱਟ ਖਾਣ ਨੂੰ ਦੌੜਦੀਆਂ ਹਨ। ਸੁੱਖ ਦੁੱਖ ਦਾ ਕੋਈ ਸਾਥੀ ਤਾਂ ਹੋਣਾ ਚਾਹੀਦਾ ਹੈ ਨਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੇਰੇ ਦੋ ਛੋਟੇ-ਛੋਟੇ ਬੱਚੇ ਹਨ। ਕੋਈ ਸਾਥੀ ਮਿਲਿਆ ਨਹੀਂ, ਪਰ ਤਲਾਸ਼ ਜਾਰੀ ਹੈ। ਕਿਸੇ ਆਈਡਲ ਦੇ ਜਲਦੀ ਮਿਲਣ ਦੀ ਉਮੀਦ ਵਿੱਚ ਜੀ ਰਹੀ ਹਾਂ। ਈਸ਼ਵਰ ਤੁਹਾਡੀ ਇੱਛਾ ਪੂਰੀ ਕਰੇ, ਵਿਜੇ ਨੇ ਕਿਹਾ। ਮਾਹੀ ਨੇ ਹੱਸਦੇ ਹੋਏ ਕਿਹਾ, ਗੱਲਾਂ ਈਸ਼ਵਰ ਤੇ ਕਿਉਂ ਪਾ ਰਹੇ ਹੋ? ਤੁਸੀਂ ਹੀ ਮੇਰੀ ਇੱਛਾ ਪੂਰੀ ਕਿਉਂ ਨਹੀਂ ਕਰ ਦਿੰਦੇ? ਮੈਂ? ਹਾਂ ਤੁਸੀਂ, ਪਰ ਮਾਹੀ ਮੈਂ ਕੁਆਰਾ ਹਾਂ, ਜਦਕਿ ਤੁਸੀਂ ਇੱਕ ਵਿਧਵਾ ਹੋ ਅਤੇ ਦੋ ਬੱਚਿਆਂ ਦੀ ਮਾਂ ਹੋ। ਬੱਚੇ ਵੀ ਛੋਟੇ-ਛੋਟੇ ਹਨ। ਮਾਹੀ ਨੇ ਬੇਪਰਵਾਹੀ ਨਾਲ ਕਿਹਾ, ਦੂਜੀ ਗੱਲ ਇਹ ਕਿ ਮੈਂ ਵੱਡੀ ਉਮਰ ਦੀ ਵੀ ਨਹੀਂ ਹਾਂ। ਵਿਆਹ ਹੋਣ ਦੀ ਦੇਰ ਸੀ, ਫਟਾਫਟ ਦੋ ਬੱਚੇ ਹੋ ਗਏ। ਉਸਦੇ ਬਾਅਦ ਮੇਰੇ ਪਤੀ ਮੈਨੂੰ ਤਨਹਾ ਛੱਡ ਕੇ ਚਲੇ ਗਏ। ਮੇਰੀ ਕਿਸਮਤ ਹੀ ਖਰਾਬ ਸੀ। ਤੁਹਾਡੇ ਪਤੀ ਦੀ ਮੌਤ ਕਿਵੇਂ ਹੋਈ? ਵਿਜੇ ਜੀ, ਜ਼ਖਮ ਤੇ ਜੰਮੀ ਪਾਪੜੀ ਨਾ ਉਖਰੇਦੋ, ਮੈਨੂੰ ਤਕਲੀਫ ਹੋਵੇਗੀ। ਮੈਂ ਅਤੀਤ ਦੇ ਉਹ ਦੁੱਖ ਭੁੱਲਣਾ ਚਾਹੁੰਦੀ ਹਾਂ, ਇਸ ਲਈ ਹੀ ਮੈਂ ਦੂਜਾ ਵਿਆਹ ਕਰਨਾ ਚਾਹੁੰਦੀ ਹਾਂ। ਸਭ ਨੂੰ ਖੁਸ਼ੀ ਨਾਲ ਜੀਣ ਦਾ ਹੱਕ ਹੈ। ਮੈਂ ਆਪਣੇ ਇਸ ਅਧਿਕਾਰ ਨੂੰ ਵਰਤਣਾ ਚਾਹੁੰਦੀ ਹਾਂ। ਮਾਹੀ ਨੇ ਆਪਣਾ ਸਵਾਲ ਦੁਹਰਾਇਆ, ਤੁਸੀਂ ਮੇਰੇ ਸਿਰ ਤੇ ਚਾਦਰ ਕਿਉਂ ਨਹੀਂ ਪਾ ਕੇ ਮੈਨੂੰ ਆਪਣਾ ਬਣਾ ਲੈਂਦੇ? ਵਿਜੇ ਦੇ ਮੂੰਹੋਂ ਕੋਈ ਜਵਾਬ ਨਾ ਨਿਕਲ ਸਕਿਆ। ਮਾਹੀ ਨੇ ਹੀ ਉਸ ਨੂੰ ਸਲਾਹ ਦਿੱਤੀ, ਵਿਜੇ, ਜ਼ਰੂਰੀ ਨਹੀਂ ਕਿ ਜਿਸ ਕੁੜੀ ਨਾਲ ਤੁਸੀਂ ਵਿਆਹ ਕਰੋਗੇ ਉਹ ਕੁਆਰੀ ਹੀ ਹੋਵੇ। ਅੱਜ-ਕੱਲ੍ਹ ਦੀਆਂ ਕੁੜੀਆਂ ਵਿਆਹ ਤੋਂ ਪਹਿਲਾਂ ਹੀ ਵਰਜਿਤ ਫਲ ਚੱਖ ਚੁੱਕੀਆਂ ਹੁੰਦੀਆਂ ਹਨ। ਮੇਰੇ ਕੋਲ ਦੇਣ ਨੂੰ ਬਹੁਤ ਪਿਆਰ ਅਤੇ ਤਜਰਬਾ ਹੈ। ਮੈਂ ਤੁਹਾਨੂੰ ਹਮੇਸ਼ਾ ਖੁਸ਼ ਰੱਖਾਂਗੀ। ਜ਼ਿੰਦਗੀ 'ਚ ਤਜਰਬਾ ਜ਼ਿਆਦਾ ਜ਼ਰੂਰੀ ਹੁੰਦਾ ਹੈ। ਵਿਜੇ ਖਾਮੋਸ਼ ਰਿਹਾ ਤੇ ਮਾਹੀ ਦਾ ਤਰਕ ਸੁਣਦਾ ਰਿਹਾ। ਮਾਹੀ ਆਪਣੀ ਧੁਨ ਵਿੱਚ ਕਹਿੰਦੀ ਰਹੀ, ਜਦੋਂ ਤੋਂ ਤੁਹਾਡੇ ਫੋਟੋ ਵੇਖੇ ਹਨ, ਕਸਮ ਤੋਂ ਮੈਂ ਤਾਂ ਤੁਹਾਡੀ ਦੀਵਾਨੀ ਹੋ ਗਈ ਹਾਂ। ਦੋਸਤੀ ਨੇ ਵੀ ਇਸ ਦੀਵਾਨਗੀ ਨੂੰ ਹੋਰ ਵਧਾ ਦਿੱਤਾ ਸੀ। ਮਾਹੀ ਨੇ ਕਿਹਾ, ਨਾ ਤਾਂ ਮੇਰਾ ਪਾਸਪੋਰਟ ਬਣਿਆ ਹੈ, ਨਾ ਹੀ ਮੇਰੇ ਕੋਲ ਇੰਨੇ ਪੈਸੇ ਹਨ ਕਿ ਮੈਂ ਦੁਬਈ ਆ ਸਕਾਂ। ਪਰ ਜੇਕਰ ਪਰਮੇਸ਼ਵਰ ਨੇ ਮੈਨੂੰ ਇਹ ਸਭ ਕੁਝ ਦਿੱਤਾ ਹੁੰਦਾ ਤਾਂ ਮੈਂ ਇਸੇ ਵਕਤ ਉੱਡ ਕੇ ਤੁਹਾਡੇ ਕੋਲ ਪਹੁੰਚ ਗਈ ਹੁੰਦੀ ਅਤੇ ਅੱਖਾਂ ਵਿੱਚ ਅੱਖਾਂ ਪਾ ਕੇ ਕਹਿੰਦੀ, ਆਈ ਲਵ you. Vijay ਹੈਰਾਨ ਸੀ ਕਿ ਮਾਹੀ ਸਿਰਫ ਫੋਟੋ ਦੇਖ ਕੇ ਕਿਸ ਹੱਦ ਤੱਕ ਉਸਦੀ ਦੀਵਾਨੀ ਹੋ ਗਈ ਸੀ।
ਮਾਹੀ ਨੇ ਆਪਣਾ ਜਾਲ ਖਿੱਚਣਾ ਜਾਰੀ ਰੱਖਿਆ। ਮੈਂ ਸਮਝ ਰਹੀ ਹਾਂ ਕਿ ਤੁਸੀਂ ਚੁੱਪ ਕਿਉਂ ਹੋ। ਛੋਟੇ-ਛੋਟੇ ਮੇਰੇ ਦੋ ਬੱਚੇ ਹਨ ਨਾ, ਇਸੇ ਕਰਕੇ। ਬੱਚਿਆਂ ਦੀ ਚਿੰਤਾ ਨਾ ਕਰੋ। ਜੇਕਰ ਤੁਸੀਂ ਹਾਂ ਕਰ ਦਿੰਦੇ ਹੋ ਤਾਂ ਮੈਂ ਬੱਚਿਆਂ ਨੂੰ ਕਿਸੇ ਹੋਰ ਦੇ ਹਵਾਲੇ ਕਰ ਦੇਵਾਂਗੀ। ਇਸ ਤਰ੍ਹਾਂ ਸਾਡੇ ਰਿਸ਼ਤੇ 'ਚ ਕਿਸੇ ਵੀ ਤਰ੍ਹਾਂ ਦੀ ਡਿਸਟਰਬੈਂਸ ਦਾ ਖਤਰਾ ਖਤਮ ਹੋ ਜਾਵੇਗਾ। ਵਿਜੇ ਨੂੰ ਮਹਿਸੂਸ ਹੋਇਆ ਕਿ ਮਾਹੀ ਇੱਕ ਚਾਲੂ ਕਿਸਮ ਦੀ ਇਸਤਰੀ ਹੈ। ਵਿਆਹ ਦੇ ਪ੍ਰਤੀ ਉਸਦੀ ਗੰਭੀਰਤਾ ਉਨੀ ਨਹੀਂ ਜਿੰਨੀ ਸਰੀਰਕ ਸੁੱਖ ਦੇ ਪ੍ਰਤੀ ਸੀ। ਵਿਜੇ ਨੂੰ ਇਸ ਕਿਸਮ ਦੀਆਂ ਔਰਤਾਂ ਪਸੰਦ ਨਹੀਂ ਸੀ। ਇਸ ਦੇ ਬਾਵਜੂਦ ਉਸਨੇ ਸੋਚਿਆ ਕਿ ਰਸੀਲੀਆਂ ਗੱਲਾਂ ਕਰਕੇ ਸਮਾਂ ਬਿਤਾਉਣ ਲਈ ਮਾਹੀ ਬੁਰੀ ਨਹੀਂ ਹੈ। ਕਿਹੜਾ ਉਸ ਨਾਲ ਵਿਆਹ ਕਰ ਰਿਹਾ ਹੈ? ਸਭ ਤੋਂ ਮਹੱਤਵਪੂਰਨ ਫੈਸਲਾ ਹੁੰਦਾ ਹੈ ਸਹੀ ਫੈਸਲਾ। ਜੇ ਫੈਸਲਾ ਸਹੀ ਹੋਵੇ ਤਾਂ ਬੱਲੇ ਬੱਲੇ, ਪਰ ਜੇ ਫੈਸਲੇ ਵਿੱਚ ਚੂਕ ਜਾਂ ਗਲਤੀ ਹੋ ਗਈ ਤਾਂ ਉਸ ਨੂੰ ਸੁਧਾਰਨਾ ਬਹੁਤ ਮੁਸ਼ਕਿਲ ਹੁੰਦਾ ਹੈ ਅਤੇ ਜ਼ਿੰਦਗੀ ਕੜਵਾਹਟ ਨਾਲ ਭਰ ਜਾਂਦੀ ਹੈ। ਇੰਡੀਆ ਆ ਕੇ ਜਦੋਂ ਮੈਂ ਤੈਨੂੰ ਮਿਲਾਂਗਾ ਤਾਂ ਇਸ ਬਾਰੇ ਫੈਸਲਾ ਕਰਾਂਗਾ, ਵਿਜੇ ਨੇ ਕਿਹਾ। ਮਾਹੀ ਨੇ ਜਵਾਬ ਦਿੱਤਾ, ਠੀਕ ਹੈ, ਮੈਂ ਤੇਰਾ ਇੰਤਜ਼ਾਰ ਕਰਾਂਗੀ। ਇਸ ਗੱਲਬਾਤ ਦੇ ਬਾਅਦ ਲਗਭਗ 6 ਮਹੀਨੇ ਤੱਕ ਮਾਹੀ ਅਤੇ ਵਿਜੇ ਰਸੀਲੀਆਂ ਗੱਲਾਂ ਕਰਦੇ ਰਹੇ। ਵਿਜੇ ਦਾ ਸਮਾਂ ਮਜ਼ੇ ਨਾਲ ਬੀਤਦਾ ਰਿਹਾ, ਜਦਕਿ ਮਾਹੀ ਇਹ ਮਨਸੂਬਾ ਬਣਾਉਂਦੀ ਰਹੀ ਕਿ ਜੇਕਰ ਵਿਜੇ ਕੁਮਾਰ ਉਸ ਨਾਲ ਵਿਆਹ ਕਰ ਲਏ ਤਾਂ ਉਸ ਦੇ ਨਾਲ ਦੁਬਈ ਜਾ ਕੇ ਵਸ ਜਾਵੇਗੀ। ਦੁਬਈ ਦੇ ਰੰਗੀਨ ਸੁਪਨਿਆਂ ਨੂੰ ਆਪਣੀ ਅੱਖਾਂ ਵਿੱਚ ਵਸਾਉਣ ਲੱਗੀ। ਫੇਸਬੁੱਕ ਉੱਤੇ ਮਾਹੀ ਕੰਬੋਜ ਦੇ ਨਾਮ ਤੋਂ ਜੋ ਇਸਤਰੀ ਵਿਜੇ ਨਾਲ ਚੈਟਿੰਗ ਕਰਦੀ ਸੀ, ਅਸਲ ਵਿੱਚ ਉਸ ਦਾ ਨਾਮ ਮੰਜੂ ਸੀ। ਉਹ ਅਰਨੀਵਾਲ ਸੇਖ ਨਿਵਾਸ ਅਬੋਹਰ ਦੀ ਰਹਿਣ ਵਾਲੀ ਸੀ। ਖੂਬਸੂਰਤ, ਸੋਖ ਤੇ ਚੰਚਲ। ਅਰਾਨੀਵਾਲਾ ਮੰਡੀ ਵਿੱਚ ਰਾਮਚੰਦਰ ਦੀ ਚੂੜੀਆਂ ਦੀ ਦੁਕਾਨ ਸੀ। ਅਕਸਰ ਮੰਜੂ ਉੱਥੇ ਚੂੜੀਆਂ ਲੈਣ ਲਈ ਆਉਂਦੀ ਸੀ। ਰਾਮਚੰਦਰ ਦਾ ਪੁੱਤਰ ਸੀ ਰਵਿੰਦਰ ਕੁਮਾਰ। ਕਾਲਜ ਦੀ ਛੁੱਟੀ ਤੋਂ ਬਾਅਦ ਉਹ ਪਿਤਾ ਦਾ ਹੱਥ ਵਟਾਉਣ ਲਈ ਦੁਕਾਨ ਉੱਤੇ ਬੈਠਦਾ ਸੀ। ਮੰਜੂ ਦੇ ਰੰਗ ਰੂਪ ਵਿੱਚ ਅਜਿਹਾ ਕੁਝ ਖਾਸ ਸੀ ਜੋ ਰਵਿੰਦਰ ਨੂੰ ਲੁਭਾਉਂਦਾ ਸੀ। ਮੰਜੂ ਨੂੰ ਦੇਖਦੇ ਹੀ ਰਵਿੰਦਰ ਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਸੀ। ਇੱਕ ਵਾਰ ਮੰਜੂ ਚੂੜੀਆਂ ਪਹਿਨਣ ਆਈ ਤਾਂ ਦੁਕਾਨ ਉੱਤੇ ਸਿਰਫ ਰਵਿੰਦਰ ਹੀ ਸੀ। ਮੰਜੂ ਨੂੰ ਦੇਖਦੇ ਹੀ ਰਵਿੰਦਰ ਦੇ ਚਿਹਰੇ ਉੱਤੇ ਖੁਸ਼ੀ ਛਾ ਗਈ। ਮੰਜੂ ਨੇ ਚੂੜੀਆਂ ਪਹਿਨਦੇ ਸਮੇਂ ਇੱਕ ਗੱਲ ਨੋਟ ਕੀਤੀ ਕਿ ਰਵਿੰਦਰ ਚੂੜੀਆਂ ਘੱਟ ਪਹਿਨਾ ਰਿਹਾ ਸੀ ਅਤੇ ਉਸਦਾ ਨਰਮ ਹੱਥ ਜ਼ਿਆਦਾ ਉਸਦੀ ਕਲਾਈ ਨੂੰ ਛੂਹ ਰਿਹਾ ਅਤੇ ਦਬਾ ਰਿਹਾ ਸੀ। ਪੁਰਸ਼ ਦੇ ਹਾਵ-ਭਾਵ ਅਤੇ ਉਸਦੇ ਸਪਰਸ਼ ਤੋਂ ਉਸਦੇ ਮਨ ਦੀ ਗੱਲ ਨਾਰੀ ਨੂੰ ਸਮਝਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਦਾ। ਮੰਜੂ ਵੀ ਸਮਝ ਗਈ ਕਿ ਰਵਿੰਦਰ ਦੇ ਦਿਲ ਵਿੱਚ ਉਸ ਲਈ ਪਿਆਰ ਜਨਮ ਲੈ ਚੁੱਕਾ ਹੈ। ਮੰਜੂ ਨੇ ਨਜ਼ਰ ਚੁੱਕ ਕੇ ਰਵਿੰਦਰ ਵੱਲ ਵੇਖਿਆ ਤਾਂ ਉਸਦੇ ਚਿਹਰੇ 'ਤੇ ਉਸਦੀ ਨਜ਼ਰ ਟਿਕੀ ਹੋਈ ਪਾਈ।
ਰਵਿੰਦਰ ਦੇ ਅਭਿਆਸੀ ਹੱਥ ਮੰਜੂ ਦੀਆਂ ਕਲਾਈਆਂ ਵਿੱਚ ਚੂੜੀਆਂ ਪਹਿਨਾ ਰਹੇ ਸਨ, ਪਰ ਨਜ਼ਰਾਂ ਉਸਦੇ ਹਸੀਨ ਚਿਹਰੇ ਤੇ ਜੁੜੀਆਂ ਹੋਈਆਂ ਸਨ। ਜਦੋਂ ਅੱਖਾਂ ਨਾਲ ਅੱਖਾਂ ਮਿਲੀਆਂ ਤਾਂ ਦੋਵਾਂ ਦੇ ਹੋਂਠ ਖਿਲ ਗਏ। ਮੰਜੂ ਦੇ ਦਿਲ ਵਿੱਚ ਵੀ ਪਿਆਰ ਦਾ ਅਹਿਸਾਸ ਜਾਗ ਪਿਆ। ਲਾਜ ਨਾਲ ਮੁਸਕਰਾਉਂਦੇ ਹੋਏ ਉਸਨੇ ਅੱਖਾਂ ਝੁਕਾ ਲਈਆਂ। ਮੰਜੂ ਨੇ ਚੂੜੀਆਂ ਦੀ ਕੀਮਤ ਅਦਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਵਿੰਦਰ ਨੇ ਪੈਸੇ ਨਹੀਂ ਲਏ। ਮੰਜੂ ਨੇ ਵੀ ਜ਼ਬਰਦਸਤੀ ਨਹੀਂ ਕੀਤੀ। ਰਵਿੰਦਰ ਦੇ ਦਿਲ ਤੇ ਬਿਜਲੀਆਂ ਗਿਰਾਉਂਦੇ ਹੋਏ ਉਹ ਚਲੀ ਗਈ। ਮੰਜੂ ਦੀਆਂ ਅਦਾਵਾਂ ਇੰਨੀਆਂ ਜ਼ਾਲਮ ਸਨ ਕਿ ਰਵਿੰਦਰ ਉਸਦਾ ਦੀਵਾਨਾ ਹੋ ਗਿਆ। ਇਹ ਪ੍ਰੇਮ ਕਹਾਣੀ ਚੜ੍ਹਦੀ ਕਲਾ ਵਿੱਚ ਸੀ। ਇੱਕ ਦਿਨ ਉਹ ਵੀ ਆ ਗਿਆ ਜਦੋਂ ਦੋਵਾਂ ਨੇ ਵਿਆਹ ਕਰ ਲਿਆ। ਇਹ 1999 ਦੀ ਗੱਲ ਹੈ। ਵਿਆਹ ਦੇ ਬਾਅਦ ਰਵਿੰਦਰ ਨੇ ਆਪਣੇ ਪਿਤਾ ਤੋਂ ਜਾਇਦਾਦ ਵਿੱਚੋਂ ਆਪਣੇ ਹਿੱਸੇ ਦੀ ਰਕਮ ਨਕਦ ਦੇ ਰੂਪ ਵਿੱਚ ਲੈ ਲਈ। ਇਸ ਤੋਂ ਬਾਅਦ ਉਸਨੇ ਅਬੋਹਰ ਤੋਂ 15 ਕਿਲੋਮੀਟਰ ਦੂਰ ਬੱਲੂਆਣਾ ਵਿੱਚ ਟਰੰਕ ਬਣਾਉਣ ਦੀ ਫੈਕਟਰੀ ਖੋਲ੍ਹ ਲਈ। ਇਸ ਦੌਰਾਨ ਮੰਜੂ ਨੇ ਇੱਕ ਬੇਟੀ ਦਕਿਸ਼ਾ ਨੂੰ ਜਨਮ ਦਿੱਤਾ। ਪਰਿਵਾਰ ਦੇ ਮੈਂਬਰ ਵੱਧ ਗਏ, ਪਰ ਕਮਾਈ ਨਹੀਂ ਵਧੀ। ਤਜਰਬੇ ਦੀ ਕਮੀ ਕਾਰਨ ਫੈਕਟਰੀ ਵੀ ਠੀਕ ਨਾ ਚੱਲੀ। ਹੁਣ ਉਹ ਪਰਿਵਾਰ ਨਾਲ ਨਾਨਕੀ ਨਗਰੀ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿਣ ਲੱਗ ਪਿਆ। ਆਮਦਨੀ ਲਈ ਰਵਿੰਦਰ ਡਰਾਈਵਿੰਗ ਕਰਨ ਲੱਗਾ ਅਤੇ ਮੰਜੂ ਨੇ ਬੇਟੇ ਵਰੁਣ ਨੂੰ ਜਨਮ ਦਿੱਤਾ। ਸਮਾਂ ਬੀਤ ਗਿਆ, ਬੱਚੇ ਵੱਡੇ ਹੋ ਗਏ। ਪਰਿਵਾਰ ਦੇ ਖਰਚਿਆਂ ਨੂੰ ਲੈ ਕੇ ਮੰਜੂ ਅਤੇ ਰਵਿੰਦਰ ਵਿੱਚ ਅਕਸਰ ਝਗੜੇ ਹੋਣ ਲੱਗੇ। 29 ਅਗਸਤ 2013 ਨੂੰ ਵੀ ਦੋਵਾਂ ਵਿੱਚ ਝਗੜਾ ਹੋਇਆ। ਮੰਜੂ ਨੇ ਰਵਿੰਦਰ ਨੂੰ ਮਾਂ ਭੈਣ ਦੀਆਂ ਗਾਲ੍ਹਾਂ ਦਿੱਤੀਆਂ। ਰਵਿੰਦਰ ਪਹਿਲਾਂ ਹੀ ਪਰੇਸ਼ਾਨ ਸੀ, ਉਹ ਘਰ ਤੋਂ ਨਿਕਲ ਗਿਆ। 30 ਅਗਸਤ ਨੂੰ ਉਸ ਦੀ ਲਾਸ਼ ਸਦਰ ਪੁਲਿਸ ਨੂੰ ਮਿਲੀ। ਰਵਿੰਦਰ ਦੀ ਮੌਤ ਤੋਂ ਬਾਅਦ ਉਸਦੇ ਪਰਿਵਾਰ ਨੇ ਮੰਜੂ ਨਾਲ ਸਾਰੇ ਰਿਸ਼ਤੇ ਤੋੜ ਲਏ। ਮੰਜੂ ਨੇ ਇਸ ਦੀ ਕੋਈ ਪਰਵਾਹ ਨਹੀਂ ਕੀਤੀ। ਉਸ ਨੂੰ ਨਾ ਤਾਂ ਵਿਧਵਾ ਹੋਣ ਦਾ ਗਮ ਸੀ ਅਤੇ ਨਾ ਹੀ ਰਵਿੰਦਰ ਦੀ ਮੌਤ ਦਾ ਦੁੱਖ। ਇਸ ਇਕੱਲੇਪਨ ਨੇ ਮੰਜੂ ਦਾ ਜੀਅ ਜਲਾਉਣਾ ਸ਼ੁਰੂ ਕਰ ਦਿੱਤਾ। ਉਸ ਦਾ ਵਿਚਾਰ ਸੀ ਕਿ ਉਹ ਭਰੀ ਜਵਾਨੀ ਵਿੱਚ ਵਿਧਵਾ ਹੋ ਗਈ ਹੈ। ਅਰਮਾਨਾਂ ਨੂੰ ਸੜਦਿਆਂ ਰਹਿਣ ਦੇ ਨਾਲ ਉਸ ਨੂੰ ਦੁੱਖ ਹੋਵੇਗਾ। ਇਸ ਦੁੱਖ ਤੋਂ ਮੁਕਤੀ ਦੁਬਾਰਾ ਵਿਆਹ ਕਰਕੇ ਹੀ ਮਿਲ ਸਕਦੀ ਹੈ। ਇਸ ਤਰ੍ਹਾਂ ਜੀਵਨ ਮਜ਼ੇ ਨਾਲ ਬਤੀਤ ਹੋਵੇਗਾ ਅਤੇ ਉਹ ਜਵਾਨੀ ਦਾ ਆਨੰਦ ਵੀ ਲੈਂਦੀ ਰਹੇਗੀ। ਸੋਹਣੀਆਂ ਰਾਤਾਂ ਉਸ ਨੂੰ ਸੜਾਇਆ ਨਹੀਂ ਕਰਨਗੀਆਂ, ਹਰ ਰਾਤ ਰੰਗੀਨ ਹੋਵੇਗੀ। ਮੰਜੂ ਨੂੰ ਮਹਿਸੂਸ ਹੋਇਆ ਕਿ ਰਵਿੰਦਰ ਦਾ ਪ੍ਰੇਮ ਸਵੀਕਾਰ ਕਰਨਾ ਅਤੇ ਉਸ ਨਾਲ ਵਿਆਹ ਕਰਨਾ ਉਸ ਦੀ ਗਲਤੀ ਸੀ। ਜੀਵਨ ਦਾ ਸੌਦਾ ਕਰਨ ਤੋਂ ਪਹਿਲਾਂ ਉਸ ਨੂੰ ਪ੍ਰੇਮੀ ਦੀ ਹੈਸੀਅਤ ਵੇਖਣੀ ਚਾਹੀਦੀ ਸੀ। ਪਿਆਰ ਦੀ ਚਮਕ 4 ਦਿਨਾਂ ਵਿੱਚ ਫਿੱਕੀ ਪੈਣ ਲੱਗਦੀ ਹੈ, ਪਰ ਦੌਲਤ ਦੀ ਚਮਕ ਹਮੇਸ਼ਾ ਬਰਕਰਾਰ ਰਹਿੰਦੀ ਹੈ। ਮੰਜੂ ਸੋਚਣ ਲੱਗੀ ਕਿ ਜੇਕਰ ਕੋਈ NRI ਉਸ ਨਾਲ ਵਿਆਹ ਕਰ ਲਵੇ ਤਾਂ ਉਸ ਦਾ ਜੀਵਨ ਅਤੇ ਜਵਾਨੀ ਦੋਵੇਂ ਸਫਲ ਹੋ ਜਾਣ।
ਇਸੇ ਤਰ੍ਹਾਂ ਦੇ ਕਿਸੇ ਵਿਅਕਤੀ ਨਾਲ ਵਿਆਹ ਕਰਨ ਲਈ ਉਹ ਆਪਣੇ ਦੋਵੇਂ ਬੱਚਿਆਂ ਦਾ ਤਿਆਗ ਕਰਨ ਲਈ ਵੀ ਤਿਆਰ ਸੀ। ਆਪਣੀ ਇਸ ਮਨਸ਼ਾ ਨੂੰ ਪੂਰਾ ਕਰਨ ਲਈ ਲਗਭਗ 1 ਸਾਲ ਪਹਿਲਾਂ ਮੰਜੂ ਨੇ ਬੇਟੀ ਦਕਿਸ਼ਾ ਤੋਂ ਇੰਟਰਨੈਟ ਚਲਾਉਣਾ ਸਿੱਖਿਆ। ਉਸਨੇ ਫੇਸਬੁੱਕ ਉੱਤੇ ਮਾਹੀ ਕੰਬੋਜ ਦੇ ਨਾਂ ਤੇ ਪ੍ਰੋਫਾਈਲ ਬਣਾਈ ਅਤੇ ਉਮਰ 37 ਸਾਲ ਲਿਖੀ। ਮਾਹੀ ਕੰਬੋਜ ਦੇ ਨਾਂ ਤੇ ਬੇਸ਼ੁਮਾਰ ਦੋਸਤ ਬਣੇ, ਪਰ 37 ਸਾਲ ਦੀ ਉਸ ਵਿਧਵਾ ਅਤੇ ਦੋ ਬੱਚਿਆਂ ਦੀ ਮਾਂ ਨੂੰ ਵਿਆਹ ਲਈ ਕੋਈ ਉਮੀਦਵਾਰ ਨਹੀਂ ਮਿਲਿਆ। ਮੰਜੂ ਸਮਝ ਗਈ ਕਿ ਵਧਦੀ ਉਮਰ ਕਾਰਨ ਕੋਈ ਵੀ ਉਸ ਦੀ ਤਰਫ ਆਕਰਸ਼ਿਤ ਨਹੀਂ ਹੋਇਆ ਅਤੇ ਉਸਨੇ ਆਪਣੀ ਪ੍ਰੋਫਾਈਲ ਵਿੱਚ ਆਪਣੀ ਉਮਰ ਘਟਾ ਕੇ 30 ਸਾਲ ਕਰ ਦਿੱਤੀ। ਇਸ ਦੇ ਨਾਲ ਹੀ ਇਹ ਵੀ ਲਿਖ ਦਿੱਤਾ ਕਿ ਉਸਦੇ ਦੋ ਛੋਟੇ ਬੱਚੇ ਹਨ। ਇਸ ਨਾਲ ਹੀ ਮੰਜੂ ਨੇ ਪ੍ਰੋਫਾਈਲ ਵਿੱਚ ਆਪਣੇ ਕੁਝ ਗਲੈਮਰਸ ਫੋਟੋ ਵੀ ਪੋਸਟ ਕਰ ਦਿੱਤੇ। ਇਸ ਨਾਲ ਵੀ ਗੱਲ ਨਾ ਬਣੀ ਤਾਂ ਉਹ ਵਿਦੇਸ਼ ਵਿੱਚ ਰਹਿਣ ਵਾਲੇ ਭਾਰਤੀਆਂ ਨਾਲ ਸੰਪਰਕ ਕਰਨ ਲੱਗ ਪਈ। ਕੁਝ ਦਿਨਾਂ ਬਾਅਦ ਵਿਜੇ, ਜੋ ਰੇਵਾੜੀ ਜ਼ਿਲ੍ਹੇ ਦੇ ਆਪਣੇ ਘਰ ਵਿੱਚ 3-4 ਦਿਨ ਰਿਹਾ ਸੀ, ਆਪਣੇ ਪਿਤਾ ਹੰਸਰਾਜ ਨੂੰ ਕਿਹਾ ਕਿ ਉਹ ਕੰਪਨੀ ਦੇ ਕੰਮ ਲਈ ਦਿੱਲੀ ਜਾ ਰਿਹਾ ਹੈ ਅਤੇ ਫਿਰ ਅਬੋਹਰ ਜਾਣ ਲਈ ਟ੍ਰੇਨ ਵਿੱਚ ਸਵਾਰ ਹੋ ਗਿਆ। ਮੰਜੂ ਨਾਲ ਉਸਦਾ ਨਿਰੰਤਰ ਸੰਪਰਕ ਬਣਿਆ ਹੋਇਆ ਸੀ, ਇਸ ਲਈ ਜਦੋਂ ਟ੍ਰੇਨ ਅਬੋਹਰ ਦੇ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਤੇ ਰੁਕੀ ਤਾਂ ਮੰਜੂ ਉਸਦੀ ਅਗਵਾਨੀ ਕਰਨ ਲਈ ਮੌਜੂਦ ਸੀ। ਦੋਵਾਂ ਨੇ ਇੱਕ ਦੂਜੇ ਦੇ ਅਨੇਕ ਫੋਟੋ ਵੇਖੇ ਸਨ, ਇਸ ਕਰਕੇ ਇੱਕ ਦੂਜੇ ਨੂੰ ਪਹਿਚਾਨਣ ਵਿੱਚ ਕੋਈ ਮੁਸ਼ਕਿਲ ਨਹੀਂ ਹੋਈ। ਪਲੇਟਫਾਰਮ ਤੇ ਹੀ ਉਹ ਆਪਸ ਵਿੱਚ ਲਿਪਟ ਗਏ। ਯਾਤਰੀ ਉਹਨਾਂ ਨੂੰ ਵੇਖਦੇ ਹੋਏ ਮੁਸਕਰਾਉਂਦੇ ਹੋਏ ਅੱਗੇ ਵਧ ਗਏ। ਮੰਜੂ ਆਪਣੀ ਐਕਟਿਵਾ ਸਕੂਟਰੀ ਤੇ ਵਿਜੇ ਨੂੰ ਬਿਠਾ ਕੇ ਘਰ ਲੈ ਗਈ। ਘਰ ਵਿੱਚ ਦਕਿਸ਼ਾ ਅਤੇ ਵਰੁਣ ਮੌਜੂਦ ਸਨ। ਮੰਜੂ ਨੇ ਪਹਿਲਾਂ ਹੀ ਕਿਹਾ ਸੀ ਕਿ ਉਸਦੇ ਛੋਟੇ ਬੱਚੇ ਹਨ, ਪਰ ਜਦੋਂ ਵਿਜੇ ਨੇ ਬੱਚਿਆਂ ਨੂੰ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਦਕਿਸ਼ਾ 17 ਸਾਲ ਦੀ ਨੌਜਵਾਨ ਕੁੜੀ ਸੀ ਅਤੇ ਵਰੁਣ 12 ਸਾਲ ਦਾ ਸੀ। ਰਾਤ ਨੂੰ ਜਦੋਂ ਦੋਵੇਂ ਕਮਰੇ ਵਿੱਚ ਬੰਦ ਹੋਏ ਤਾਂ ਵਿਜੇ ਨੇ ਇਸ ਬਾਰੇ ਮੰਜੂ ਤੋਂ ਸਵਾਲ ਕੀਤਾ। ਮੰਜੂ ਨੇ ਕਿਹਾ, ਹਾਂ, ਇਹ ਸੱਚ ਹੈ ਕਿ ਮੈਂ ਤੁਹਾਡੇ ਨਾਲ ਕੁਝ ਝੂਠ ਬੋਲੇ ਹਨ। ਮੇਰਾ ਨਾਮ ਮਾਹੀ ਕੰਬੋਜ ਨਹੀਂ, ਮੰਜੂ ਹੈ। ਉਮਰ ਵੀ 30 ਨਹੀਂ 37 ਸਾਲ ਹੈ ਅਤੇ ਬੱਚੇ ਵੱਡੇ ਹਨ। ਇਸ ਤੋਂ ਬਾਅਦ ਉਸਨੇ ਮੁਸਕਰਾ ਕੇ ਆਪਣੀਆਂ ਬਾਹਾਂ ਵਿਜੇ ਦੇ ਗਲੇ ਵਿੱਚ ਪਾ ਦਿੱਤੀਆਂ। ਉਮਰ ਵੱਡੀ ਹੋਣ ਨਾਲ ਕੀ ਹੁੰਦਾ ਹੈ? ਤੂੰ ਜੋ ਕੁਝ ਪ੍ਰਾਪਤ ਕਰਨ ਦੀ ਖੁਆਇਸ਼ ਲੈ ਕੇ ਆਇਆ ਹੈ, ਤੇਰੀ ਇਹ ਇੱਛਾ ਅਜੇ ਵੀ ਓਨੀ ਹੀ ਛੋਟੀ ਹੈ ਜਿੰਨੀ 20 ਸਾਲ ਪਹਿਲਾਂ ਹੁੰਦੀ ਸੀ। ਇੱਕ ਵਾਰ ਮੇਰੀਆਂ ਬਾਹਾਂ ਵਿੱਚ ਸਮਾ ਕੇ ਤਾਂ ਵੇਖ, ਦੀਵਾਨਾ ਬਣ ਜਾਵੇਂਗਾ। ਇਸ ਦੇ ਬਾਅਦ ਮੰਜੂ ਨੇ ਵਿਜੇ ਦੇ ਹੋਠਾਂ ਤੇ ਆਪਣੇ ਹੋਠ ਰੱਖ ਦਿੱਤੇ। ਵਿਜੇ ਦਾ ਮਨ ਮੰਜੂ ਨਾਲ ਵਿਆਹ ਦਾ ਨਹੀਂ ਸੀ। ਉਹ ਮੌਜ ਮਸਤੀ ਦੀ ਨੀਅਤ ਨਾਲ ਅਬੋਹਰ ਆਇਆ ਸੀ। ਹਾਲਾਂਕਿ ਮੰਜੂ ਦੀ ਵੱਡੀ ਉਮਰ ਅਤੇ ਬੱਚਿਆਂ ਨੂੰ ਵੇਖ ਕੇ ਉਸਦਾ ਮਨ ਖਰਾਬ ਹੋ ਗਿਆ ਸੀ।
ਪਰ ਜਦੋਂ ਵਾਸਨਾ ਭੜਕ ਜਾਵੇ ਤਾਂ ਉਹ ਕਿਨਾਰੇ ਲੱਗ ਕੇ ਹੀ ਸ਼ਾਂਤ ਹੁੰਦੀ ਹੈ। ਵਿਜੇ ਵੀ ਵਾਸਨਾ ਦੀ ਸ਼ਾਂਤੀ ਵੱਲ ਆਕਰਸ਼ਿਤ ਹੋ ਗਿਆ। ਜਦੋਂ ਵਾਸਨਾ ਸ਼ਾਂਤ ਹੋਈ ਤਾਂ ਦੋਵੇਂ ਇੱਕ ਦੂਜੇ ਤੋਂ ਅਲੱਗ ਹੋਏ। ਕੁਝ ਦਿਨ ਅਬੋਹਰ ਵਿੱਚ ਮੌਜ ਮਸਤੀ ਕਰਨ ਦੇ ਬਾਅਦ ਵਿਜੇ ਰੇਵਾੜੀ ਵਾਪਸ ਲੌਟ ਗਿਆ। ਅਬੋਹਰ ਅਤੇ ਰੇਵਾੜੀ ਦੀਆਂ ਵਾਦੀਆਂ ਜ਼ਿਆਦਾ ਨਹੀਂ ਸਨ, ਇਸ ਲਈ ਵਿਜੇ ਦਾ ਆਉਣਾ ਜਾਣਾ ਲਗਾਤਾਰ ਜਾਰੀ ਰਿਹਾ। ਵਿਜੇ ਮੰਜੂ ਉੱਤੇ ਪੈਸਾ ਵੀ ਲੁਟਾ ਰਿਹਾ ਸੀ ਅਤੇ ਮਸਤੀ ਵੀ ਕਰ ਰਿਹਾ ਸੀ। ਦੋਵਾਂ ਦਾ ਯਾਰਾਨਾ ਤੇਜ਼ੀ ਨਾਲ ਚੱਲ ਰਿਹਾ ਸੀ ਕਿ ਮੰਜੂ ਦੀ ਬੇਟੀ ਦਕਿਸ਼ਾ ਨੇ 23 ਮਈ 2016 ਨੂੰ ਫਾਂਸੀ ਲਗਾ ਕੇ ਆਤਮ ਹੱਤਿਆ ਕਰ ਲਈ। ਮੰਜੂ ਨੇ ਖੁਦ ਥਾਣਾ ਸਿਟੀ ਅਬੋਹਰ ਜਾ ਕੇ ਘਟਨਾ ਦੀ ਸੂਚਨਾ ਦਿੱਤੀ। ਮੈਂ ਰਾਸ਼ਨ ਖਰੀਦਣ ਬਾਜ਼ਾਰ ਗਈ ਸੀ, ਵਾਪਸ ਆਈ ਤਾਂ ਦੇਖਿਆ ਕਿ ਦਕਿਸ਼ਾ ਨੇ ਫਾਂਸੀ ਲਗਾ ਕੇ ਆਤਮ ਹੱਤਿਆ ਕਰ ਲਈ ਹੈ। ਮੰਜੂ ਨੇ ਇੱਕ ਸੁਸਾਈਡ ਨੋਟ ਵੀ ਬਲਕਾਰ ਸਿੰਘ ਨੂੰ ਦਿੱਤਾ। ਦਕਿਸ਼ਾ ਨੇ ਲਿਖਿਆ ਸੀ, ਦਾਦਾ ਦਾਦੀ ਸਾਡੀ ਜਾਇਦਾਦ ਵਿੱਚ ਸਾਡਾ ਹਿੱਸਾ ਨਹੀਂ ਦੇ ਰਹੇ। ਅਸੀਂ ਆਪਣਾ ਹਿੱਸਾ ਮੰਗਣ ਗਏ ਤਾਂ ਤਾਊ ਜੀ ਨੇ ਧੱਕੇ ਦੇ ਕੇ ਸਾਨੂੰ ਘਰੋਂ ਕੱਢ ਦਿੱਤਾ। ਇਸ ਕਾਰਨ ਦੁਖੀ ਹੋ ਕੇ ਮੈਂ ਆਤਮ ਹੱਤਿਆ ਕਰ ਰਹੀ ਹਾਂ। ਮੇਰੀ ਮੌਤ ਦੇ ਜ਼ਿੰਮੇਵਾਰ ਉਹੀ ਲੋਕ ਹਨ। ਬਲਕਾਰ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ। ਜਿਵੇਂ ਕਿ ਮੰਜੂ ਨੇ ਦੱਸਿਆ ਸੀ, ਦਕਿਸ਼ਾ ਦੀ ਲਾਸ਼ ਪੱਖੇ ਨਾਲ ਨਹੀਂ ਲਟਕੀ ਹੋਈ ਸੀ। ਦੁਪੱਟੇ ਦਾ ਇੱਕ ਸਿਰਾ ਛੱਤ ਦੇ ਪੱਖੇ ਵਿੱਚ ਫਸਿਆ ਹੋਇਆ ਸੀ ਅਤੇ ਦੂਸਰੇ ਸਿਰੇ ਦਾ ਫੰਦਾ ਦਕਿਸ਼ਾ ਦੇ ਗਲੇ ਵਿੱਚ ਬੱਝਿਆ ਹੋਇਆ ਸੀ। ਲਾਸ਼ ਕਿਸ ਨੇ ਉਤਾਰੀ? ਇਸ ਸਵਾਲ ਦੇ ਜਵਾਬ ਵਿੱਚ ਮੰਜੂ ਨੇ ਵਰੁਣ ਦਾ ਨਾਮ ਲਿਆ। ਮੰਜੂ ਨੇ ਕਿਹਾ ਕਿ ਵਰੁਣ ਨੇ ਕੈਂਚੀ ਨਾਲ ਦੁਪੱਟਾ ਕੱਟ ਕੇ ਲਾਸ਼ ਉਤਾਰੀ ਸੀ। ਵਰੁਣ ਦੀ ਉਮਰ ਨੂੰ ਦੇਖਦਿਆਂ ਬਲਕਾਰ ਸਿੰਘ ਨੂੰ ਇਹ ਗੱਲ ਹਜ਼ਮ ਨਹੀਂ ਹੋਈ, ਪਰ ਉਹ ਕੁਝ ਬੋਲੇ ਨਹੀਂ। ਬਲਕਾਰ ਸਿੰਘ ਨੇ ਸ਼ਵ ਦਾ ਨਿਰੀਖਣ ਕੀਤਾ ਤਾਂ ਉਸ ਨੂੰ ਮਿਲਿਆ ਕਿ ਮ੍ਰਿਤਕਾ ਦੇ ਖੱਬੇ ਹੱਥ ਤੇ ਕਿਸੇ ਨੁਕੀਲੀ ਚੀਜ਼ ਨਾਲ ਚਮੜੀ ਨੂੰ ਖੁਰਚ ਕੇ ਵਿਜੇ ਨਾਮ ਲਿਖਿਆ ਹੋਇਆ ਸੀ। ਬਲਕਾਰ ਸਿੰਘ ਦੇ ਮਨ ਵਿੱਚ ਤੁਰੰਤ ਇਹ ਸੰਭਾਵਨਾ ਆਈ ਕਿ ਕੀ ਇਹ ਆਸ਼ਕੀ ਵਿੱਚ ਕੀਤੀ ਗਈ ਆਤਮ ਹੱਤਿਆ ਹੈ। ਕਮਰੇ ਵਿੱਚ ਇੱਕ ਅੱਧ ਜਲਿਆ ਕਾਗਜ਼ ਵੀ ਮਿਲਿਆ, ਜਿਸ ਤੇ ਅੰਗਰੇਜ਼ੀ ਵਿੱਚ ਲਿਖਿਆ ਹੋਇਆ ਸੀ, "ਵਿਜੇ I love you." Balkar Singh ਨੇ ਮੰਜੂ ਨਾਲ ਵਿਜੇ ਬਾਰੇ ਪੁੱਛਗਿੱਛ ਕੀਤੀ, ਪਰ ਮੰਜੂ ਸੰਤੋਖਜਨਕ ਜਵਾਬ ਨਹੀਂ ਦੇ ਸਕੀ। ਮੌਕੇ ਤੇ ਜ਼ਰੂਰੀ ਕਾਰਵਾਈ ਕਰਨ ਦੇ ਬਾਅਦ ਬਲਕਾਰ ਸਿੰਘ ਨੇ ਦਕਿਸ਼ਾ ਦੀ ਲਾਸ਼ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਭੇਜ ਦਿੱਤੀ। ਉਸੇ ਸਮੇਂ ਬਲਕਾਰ ਸਿੰਘ ਨੇ ਐਸਪੀ ਸਿਟੀ ਬਲਜੀਤ ਸਿੰਘ ਅਤੇ ਐਸਪੀ ਨਰਿੰਦਰ ਭਾਰਗਵ ਨੂੰ ਇਸ ਮਾਮਲੇ ਦੀ ਜਾਣਕਾਰੀ ਦਿੱਤੀ। ਮੰਜੂ ਵੱਲੋਂ ਦਿੱਤਾ ਗਿਆ ਸੁਸਾਈਡ ਨੋਟ ਵੀ ਦਿਖਾਇਆ। ਉਕਤ ਪੁਲਿਸ ਅਧਿਕਾਰੀਆਂ ਨੇ ਬਾਰੀਕੀ ਨਾਲ ਸੁਸਾਈਡ ਨੋਟ ਦੀ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਪਹਿਲਾਂ ਉਸ ਤੇ 20 ਮਈ ਲਿਖਿਆ ਹੋਇਆ ਸੀ, ਜਿਸ ਨੂੰ ਮਿਟਾ ਕੇ 23 ਮਈ ਕਰ ਦਿੱਤਾ ਗਿਆ ਸੀ। ਆਤਮ ਹੱਤਿਆ ਹਮੇਸ਼ਾ ਜੋਸ਼, ਤਣਾਅ ਅਤੇ ਗੁੱਸੇ ਵਿੱਚ ਕੀਤੀ ਜਾਂਦੀ ਹੈ।
ਖੁਦਕੁਸ਼ੀ ਕਰਨ ਵਾਲਾ ਇਨਸਾਨ 3 ਦਿਨ ਪਹਿਲਾਂ ਸੁਸਾਈਡ ਨੋਟ ਲਿਖ ਕੇ ਨਹੀਂ ਰੱਖਦਾ। ਨਿਸ਼ਚਿਤ ਤੌਰ ਤੇ ਕੁਝ ਗੜਬੜ ਸੀ। 12 ਸਾਲ ਦਾ ਲੜਕਾ 17 ਸਾਲ ਦੀ ਕੁੜੀ ਦੀ ਲਾਸ਼ ਨੂੰ ਫਾਂਸੀ ਤੋਂ ਉਤਾਰ ਰਿਹਾ ਸੀ। ਪੁਲਿਸ ਅਧਿਕਾਰੀਆਂ ਨੂੰ ਇਹ ਗੱਲ ਵੀ ਸੱਚੀ ਨਹੀਂ ਲੱਗ ਰਹੀ ਸੀ। ਸ਼ੱਕ ਦੀ ਸੂਈ ਸਿੱਧਾ ਮੰਜੂ ਵੱਲ ਮੁੜ ਰਹੀ ਸੀ। ਇਸ ਲਈ ਬਲਕਾਰ ਸਿੰਘ ਨੇ ਮੰਜੂ ਨੂੰ ਪੁੱਛਗਿੱਛ ਲਈ ਥਾਣੇ ਬੁਲਾਇਆ। ਥਾਣੇ ਵਿੱਚ ਹੋਈ ਪੁੱਛਗਿੱਛ ਵਿੱਚ ਮੰਜੂ ਕਾਫੀ ਦੇਰ ਤੱਕ ਪੁਲਿਸ ਨੂੰ ਧੋਖਾ ਨਹੀਂ ਦੇ ਸਕੀ ਅਤੇ ਸਵਾਲਾਂ ਤੋਂ ਤੰਗ ਆ ਕੇ ਉਸਨੇ ਸਵੀਕਾਰ ਕਰ ਲਿਆ ਕਿ ਦਕਿਸ਼ਾ ਦੀ ਹੱਤਿਆ ਉਸਨੇ ਕੀਤੀ ਸੀ। ਇਸ ਜੁਰਮ ਵਿੱਚ ਵਿਜੇ ਕੁਮਾਰ ਨੇ ਉਸਦੀ ਮਦਦ ਕੀਤੀ ਸੀ। ਪੁਲਿਸ ਨੇ ਮੰਜੂ ਤੋਂ ਮਿਲੇ ਸੂਤਰਾਂ ਦੇ ਆਧਾਰ ਤੇ ਵਿਜੇ ਨੂੰ ਵੀ ਗ੍ਰਿਫਤਾਰ ਕਰ ਲਿਆ। 24 ਮਈ ਨੂੰ ਪੁਲਿਸ ਨੇ ਦੋਹਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ 2 ਦਿਨਾਂ ਦੀ ਰਿਮਾਂਡ ਤੇ ਲੈ ਲਿਆ। ਰਿਮਾਂਡ ਦੇ ਦੌਰਾਨ ਵਿਜੇ ਅਤੇ ਮੰਜੂ ਨਾਲ ਪੁੱਛਗਿੱਛ ਕਰਨ ਉੱਤੇ ਹਵਸ ਦੀ ਇੱਕ ਕਹਾਣੀ ਸਾਹਮਣੇ ਆਈ, ਜਿਸ ਵਿੱਚ ਮਾਂ ਅਤੇ ਬੇਟੀ ਇੱਕ ਦੂਜੇ ਦੀਆਂ ਦੁਸ਼ਮਣ ਬਣ ਗਈਆਂ ਸੀ। ਅਜਿਹੀ ਕਹਾਣੀ ਜਿਸ ਵਿੱਚ ਬੇਟੀ ਆਪਣੀ ਮਾਂ ਦੇ ਆਸ਼ਿਕ ਦੀ ਦੀਵਾਨੀ ਹੋ ਗਈ। ਉਸ ਆਸ਼ਿਕ ਉੱਤੇ ਕਬਜ਼ਾ ਕਰਨ ਦੇ ਲਈ ਹੀ ਮਾਂ ਬੇਟੀ ਇੱਕ ਦੂਜੇ ਦੀਆਂ ਦੁਸ਼ਮਣ ਬਣ ਗਈਆਂ ਸੀ। ਇਹ ਇਸ ਤਰ੍ਹਾਂ ਸੀ ਕਿ ਕੁਝ ਦਿਨ ਤੱਕ ਮੰਜੂ ਨਾਲ ਮੌਜ ਮਸਤੀ ਕਰਨ ਤੋਂ ਬਾਅਦ ਵਿਜੇ ਦਾ ਮਨ ਉਸ ਤੋਂ ਭਰ ਗਿਆ ਸੀ। ਮੰਜੂ ਇੱਕ ਬੁੱਢੀ ਔਰਤ ਸੀ ਅਤੇ ਵਿਜੇ ਇੱਕ ਜਵਾਨ ਮੁੰਡਾ ਸੀ। ਕਿੰਨਾ ਟਾਈਮ ਮੰਜੂ ਉਸ ਨੂੰ ਆਪਣੇ ਕੋਲ ਰੱਖ ਸਕਦੀ ਸੀ? ਜਦੋਂ ਵਿਜੇ ਪਹਿਲੀ ਵਾਰ ਮੰਜੂ ਨੂੰ ਮਿਲਣ ਆਇਆ ਸੀ ਤਾਂ ਉਸ ਦੀ ਨਜ਼ਰ ਹਸੀਨ ਦਕਿਸ਼ਾ ਤੇ ਪਈ ਸੀ। ਉਸਨੇ ਉਸੇ ਸਮੇਂ ਸੋਚ ਲਿਆ ਸੀ ਕਿ ਸ਼ਾਇਦ ਵਾਸਨਾ ਦੀ ਪੁਤਲੀ ਮਾਂ ਆਪਣੀ ਬੇਟੀ ਦਾ ਚਾਰਾ ਉਸਦੇ ਅੱਗੇ ਪਾ ਦੇਵੇ। ਇਹੀ ਕਾਰਨ ਸੀ ਕਿ ਉਹ ਦਕਿਸ਼ਾ ਨੂੰ ਪਿਆਰ ਭਰੀਆਂ ਨਜ਼ਰਾਂ ਨਾਲ ਦੇਖਦਾ ਸੀ। ਦਕਿਸ਼ਾ ਉਮਰ ਦੇ ਉਸ ਦੌਰ ਵਿੱਚ ਸੀ ਜਿੱਥੇ ਸਹੀ ਅਤੇ ਗਲਤ ਦਾ ਨਿਰਣੇ ਭਾਵਨਾਵਾਂ ਦਾ ਜੁਆਰ ਕਰਦਾ ਹੈ। ਵਿਜੇ ਦੀ ਪਿਆਰੀ ਮੁਸਕਾਨ ਦਕਿਸ਼ਾ ਦੇ ਮਨ ਵਿੱਚ ਬਸ ਗਈ। ਦਕਿਸ਼ਾ ਮਾਂ ਤੋਂ ਜ਼ਿਆਦਾ ਖੂਬਸੂਰਤ ਸੀ। ਵਿਜੇ ਨੇ ਉਸ 'ਤੇ ਡੋਰੇ ਪਾਉਣੇ ਸ਼ੁਰੂ ਕਰ ਦਿੱਤੇ। ਇੱਕ ਦਿਨ ਇਕਾਂਤ ਮਿਲਿਆ ਤਾਂ ਵਿਜੇ ਨੇ ਦਕਿਸ਼ਾ ਨੂੰ ਪਿਆਰ ਦਾ ਪ੍ਰਗਟਾਵਾ ਵੀ ਕਰ ਦਿੱਤਾ। I love you Diksha. Diksha ਨੇ ਗਹਿਰੀਆਂ ਨਜ਼ਰਾਂ ਨਾਲ ਉਸ ਨੂੰ ਦੇਖਿਆ। ਤੁਸੀਂ ਤਾਂ ਮੇਰੀ ਮਾਂ ਨਾਲ ਪਿਆਰ ਕਰਦੇ ਹੋ, ਫਿਰ ਮੈਨੂੰ ਕਿਵੇਂ ਪ੍ਰਪੋਜ਼ ਕਰ ਸਕਦੇ ਹੋ? ਵਿਜੇ ਨੇ ਉਸ ਨੂੰ ਫਿਸਲਾਉਣ ਦੀ ਕੋਸ਼ਿਸ਼ ਕੀਤੀ। ਮੈਂ ਤੁਹਾਡੀ ਮਾਂ ਨਾਲ ਪਿਆਰ ਨਹੀਂ ਕਰਦਾ, ਝੂਠ ਨਾ ਬੋਲੋ। ਦਕਿਸ਼ਾ ਬੋਲੀ, ਹਰ ਰਾਤ ਮੈਂ ਤੁਹਾਨੂੰ ਮੰਮੀ ਨਾਲ ਦੇਖਦੀ ਹਾਂ। ਵਿਜੇ ਨੇ ਹਕੀਕਤ ਛੁਪਾਉਣਾ ਬੇਅਰਥ ਸਮਝ ਕੇ ਸਿੱਧੀ ਗੱਲ ਕੀਤੀ, ਹਾਂ, ਤੇਰੀ ਮਾਂ ਨਾਲ ਮੇਰਾ ਸੈਕਸੁਅਲ ਰਿਲੇਸ਼ਨ ਹੈ, ਪਰ ਪਿਆਰ ਮੈਂ ਤੇਰੇ ਨਾਲ ਕਰਦਾ ਹਾਂ। ਤੇਰੀ ਮਾਂ ਨਾਲ ਰਿਸ਼ਤਾ ਨਿਭਾਉਣਾ ਮੇਰੀ ਮਜਬੂਰੀ ਹੈ। ਦਕਿਸ਼ਾ ਨੇ ਕਿਹਾ, ਕਿਹੋ ਜਿਹੀ ਮਜਬੂਰੀ? ਉਸ ਨਾਲ ਮੈਂ ਰਿਸ਼ਤਾ ਇਸ ਲਈ ਨਿਭਾ ਰਿਹਾ ਹਾਂ ਤਾਂ ਕਿ ਤੇਰਾ ਪਿਆਰ ਪਾ ਸਕਾਂ। ਤੇਰੀ ਕਸਮ, ਪਹਿਲੀ ਵਾਰ ਜਦੋਂ ਮੈਂ ਤੇਰੇ ਘਰ ਆਇਆ ਤਾਂ ਤੈਨੂੰ ਦੇਖ ਕੇ ਦਿਲ ਧੜਕ ਉੱਠਿਆ। ਤੇਰੀ ਖਾਤਰ ਹੀ ਮੈਂ ਤੇਰੀ ਮਾਂ ਨੂੰ ਝੇਲ ਰਿਹਾ ਹਾਂ। ਇਸ ਦੇ ਬਾਅਦ ਉਸਨੇ ਦਕਿਸ਼ਾ ਨੂੰ ਗਲੇ ਨਾਲ ਲਗਾ ਲਿਆ।
ਤੇ ਉਸਦੇ ਬੁੱਲ੍ਹਾਂ ਨੂੰ ਚੁੰਮਦੇ ਹੋਏ ਬੋਲਿਆ, "I love you, Diksha." Diksha ਰਾਤ ਨੂੰ ਛੁਪ-ਛੁਪ ਕੇ ਮਾਂ ਤੇ ਵਿਜੇ ਦੀ ਕਾਮ ਲੀਲਾ ਦੇਖਦੀ ਸੀ। ਇਸ ਲਈ ਉਸਦੇ ਤਨ ਮਨ ਵਿੱਚ ਕਾਮਨਾਵਾਂ ਦਾ ਜਵਾਲਾਮੁਖੀ ਫਟ ਰਿਹਾ ਸੀ। ਵਿਜੇ ਦੀ ਕਾਮੁਕ ਛੇੜਛਾੜ ਨਾਲ ਦਿਸ਼ਾ ਨੂੰ ਰੋਮਾਂਚ ਅਤੇ ਉਤਸ਼ਾਹ ਹੋਇਆ। ਉਸਦੇ ਮੂੰਹ ਵਿੱਚੋਂ ਨਿਕਲ ਗਿਆ, "I love you too, Vijay." ਉਸ ਦਿਨ ਤੋਂ ਬਾਅਦ ਉਹ ਦੋਨੇ ਮੰਜੂ ਦੀਆਂ ਨਜ਼ਰਾਂ ਤੋਂ ਬਚ ਕੇ ਪ੍ਰੇਮ ਮਿਲਾਪ ਕਰਨ ਲੱਗੇ। ਮਾਂ ਦਾ ਪਾਲਿਆ ਹੋਇਆ ਬਾਂਸ ਦਾ ਸੱਪ ਬੇਟੀ ਦਾ ਬਿਸਤਰ ਸੁੰਘਣ ਲੱਗਾ। ਵਿਜੇ ਨੇ ਦੀਕਸ਼ਾ ਦੀ ਦੇਹ ਭੋਗਣ ਦੇ ਲਈ ਉਸ ਨੂੰ ਝਾਂਸਾ ਦਿੱਤਾ, "ਮੈਂ ਤੇਰੇ ਨਾਲ ਵਿਆਹ ਕਰਕੇ ਤੈਨੂੰ ਦੁਬਈ ਲੈ ਚੱਲਾਂਗਾ।" ਵਿਜੇ ਦੀ ਗੱਲ ਨਾਲ ਦੀਕਸ਼ਾ ਨੂੰ ਲੱਗਾ ਕਿ ਉਹ ਉਸ ਨੂੰ ਸੱਚੀ ਤੇ ਗਹਿਰੀ ਮੁਹੱਬਤ ਕਰਦਾ ਹੈ। ਅੰਤ ਪਿਆਰ ਦਾ ਸਬੂਤ ਦੇਣ ਲਈ ਉਸ ਬੇਵਕੂਫ ਨੇ ਬਲੇਡ ਨਾਲ ਖੱਬੇ ਹੱਥ ਤੇ ਵਿਜੇ ਦਾ ਨਾਮ ਲਿਖ ਲਿਆ। ਮੰਜੂ ਨੇ ਬੇਟੀ ਦੇ ਹੱਥ ਉੱਤੇ ਵਿਜੇ ਦਾ ਨਾਮ ਲਿਖਿਆ ਦੇਖਿਆ ਤਾਂ ਉਸਦਾ ਪਾਰਾ ਚੜ੍ਹ ਗਿਆ। ਉਸਨੇ ਦੀਕਸ਼ਾ ਨੂੰ ਬਹੁਤ ਕੁੱਟਿਆ। "ਜਿਸ ਨੂੰ ਮੈਂ ਤੇਰਾ ਬਾਪ ਬਣਾਉਣਾ ਚਾਹੁੰਦੀ ਹਾਂ, ਉਸ ਨੂੰ ਤੂੰ ਆਪਣਾ ਖਸਮ ਬਣਾਉਣ ਦਾ ਸੁਪਨਾ ਨਾ ਦੇਖ।" ਦੀਕਸ਼ਾ ਨੇ ਵੀ ਕਹਿ ਦਿੱਤਾ, "ਵਿਜੇ ਤੇਰੇ ਨਾਲ ਨਹੀਂ, ਮੇਰੇ ਨਾਲ ਪਿਆਰ ਕਰਦਾ ਹੈ ਤੇ ਅਸੀਂ ਦੋਵੇਂ ਜਲਦੀ ਵਿਆਹ ਕਰਕੇ ਦੁਬਈ ਚਲੇ ਜਾਵਾਂਗੇ। ਵਿਆਹ ਕਰੇਗੀ, ਮੂੰਹ ਤੇ ਮਸੂਰ ਦੀ ਦਾਲ। ਆਪਣੀ ਉਮਰ ਦੇਖ ਤੇ ਵਿਜੇ ਦੀ ਉਮਰ ਦੇਖ। ਸ਼ਰਮ ਕਰ ਮਾਂ, ਉਸ ਨਾਲ ਮੇਰੀ ਜੋੜੀ ਬਣਦੀ ਹੈ, ਤੇਰੀ ਨਹੀਂ।" ਇਹ ਮਾਮਲਾ ਵਿਜੇ ਤੱਕ ਪਹੁੰਚਿਆ ਤਾਂ ਆਪਣੀ ਚਤੁਰਾਈ ਨਾਲ ਉਹ ਮਾਂ ਬੇਟੀ ਦੋਨਾਂ ਵਿੱਚ ਭਲਾ ਹੀ ਬਣਿਆ ਰਿਹਾ ਤੇ ਦੋਨਾਂ ਦਾ ਚਹੇਤਾ ਵੀ। ਉਸਦੇ ਦੋਨੇ ਹੱਥ ਵਿੱਚ ਲੱਡੂ ਜੋ ਸੀ। ਦੂਸਰੀ ਤਰਫ ਮੰਜੂ ਤੇ ਦੀਕਸ਼ਾ ਵਿੱਚ ਘਮਾਸਾਨ ਹੁੰਦਾ ਰਿਹਾ। ਵਿਜੇ ਉੱਤੇ ਦੋਵੇਂ ਆਪਣਾ ਆਪਣਾ ਅਧਿਕਾਰ ਜਤਾ ਰਹੀਆਂ ਸੀ ਮਾਂ ਉੱਤੇ ਦਾਅਵਾ ਬਣਾਉਣ ਲਈ। 20 ਮਈ ਨੂੰ ਦੀਕਸ਼ਾ ਨੇ ਸੁਸਾਈਡ ਨੋਟ ਲਿਖਿਆ ਤੇ ਨੀਂਦ ਦੀਆਂ ਕੁਝ ਗੋਲੀਆਂ ਖਾ ਲਈਆਂ। ਮੰਜੂ ਉਸ ਨੂੰ ਤੁਰੰਤ ਹਸਪਤਾਲ ਲੈ ਗਈ। ਉੱਥੇ ਇਲਾਜ ਕਰਕੇ ਦੀਕਸ਼ਾ ਨੂੰ ਖਤਰੇ ਤੋਂ ਬਾਹਰ ਕਰ ਦਿੱਤਾ ਗਿਆ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵਿਜੇ ਉੱਤੇ ਨਾ ਤਾਂ ਮਾਂ ਦਾਅਵਾ ਛੱਡਣ ਨੂੰ ਤਿਆਰ ਸੀ, ਨਾ ਬੇਟੀ। 23 ਮਈ 2016 ਨੂੰ ਵਿਜੇ ਨੂੰ ਲੈ ਕੇ ਮਾਂ ਬੇਟੀ ਵਿੱਚ ਝਗੜਾ ਹੋਇਆ। ਵਿਜੇ ਵੀ ਘਰ ਉੱਤੇ ਸੀ, ਦੂਸਰੇ ਕਮਰੇ ਵਿੱਚੋਂ ਨਿਰਪੱਖ ਹੋ ਕੇ ਕਮਰੇ ਵਿੱਚ ਪਿਆ ਰਿਹਾ। ਮੰਜੂ ਨੇ ਦਿਸ਼ਾ ਨੂੰ ਸਮਝਾਉਣਾ ਚਾਹਿਆ ਕਿ ਵਿਜੇ ਉਸਦਾ ਪਿਆਰ ਹੈ, ਉਹ ਮਾਂ ਦੇ ਹੱਕ ਉੱਤੇ ਡਾਕਾ ਨਾ ਪਾਵੇ। ਜਵਾਬ ਵਿੱਚ ਦੀਕਸ਼ਾ ਨੇ ਸਾਫ਼ ਕਹਿ ਦਿੱਤਾ, "ਵਿਜੇ ਉਸ ਨੂੰ ਪਿਆਰ ਕਰਦਾ ਹੈ, ਉਸ ਨਾਲ ਮੇਰਾ ਵਿਆਹ ਹੋ ਜਾਣ ਦਿਓ।" ਮੰਜੂ ਦੇ ਲਈ ਮਰਿਆਦਾ ਦਾ ਹੁਣ ਕੋਈ ਜਾਇਜ਼ ਨਹੀਂ ਰਹਿ ਗਿਆ ਸੀ। ਉਸ ਨੂੰ ਆਪਣੀ ਹੀ ਬੇਟੀ ਹੁਣ ਆਪਣੇ ਰਾਹ ਦਾ ਰੋੜਾ ਲੱਗਣ ਲੱਗੀ। ਵਾਸਨਾ ਅਰਥਾਤ ਸੁਆਸ ਨੇ ਉਸਦਾ ਜ਼ਮੀਰ ਖੋਹ ਲਿਆ। ਉਸਨੇ ਦੀਕਸ਼ਾ ਨੂੰ ਵਾਲਾਂ ਤੋਂ ਫੜ ਕੇ ਉਸ ਨੂੰ ਜ਼ਮੀਨ ਉੱਤੇ ਪਟਕ ਦਿੱਤਾ, "ਕਮੀਨੀ, ਤੂੰ ਐਵੇਂ ਨਹੀਂ ਮੰਨੇਗੀ।" ਉਸਦੇ ਬਾਅਦ ਗੁੱਸੇ ਵਿੱਚ ਮੰਜੂ ਉਸਦੀ ਛਾਤੀ ਉੱਤੇ ਸਵਾਰ ਹੋ ਕੇ ਉਦੋਂ ਤੱਕ ਬੇਟੀ ਦਾ ਗਲਾ ਦਬਾਉਂਦੀ ਰਹੀ, ਜਦੋਂ ਤੱਕ ਦੀਕਸ਼ਾ ਦੀਆਂ ਅੱਖਾਂ ਬਾਹਰ ਨੂੰ ਨਹੀਂ ਨਿਕਲ ਗਈਆਂ।
ਦਕਿਸ਼ਾ ਦੀ ਕੁੱਟੀ-ਕੁੱਟੀ ਚੀਕ ਸੁਣ ਕੇ ਵਿਜੇ ਕਮਰੇ ਵਿੱਚ ਆਇਆ। ਉਦੋਂ ਤੱਕ ਦਕਿਸ਼ਾ ਦਮ ਤੋੜ ਚੁੱਕੀ ਸੀ। ਬੇਟੀ ਦੀ ਲਾਸ਼ ਵੇਖ ਕੇ ਮੰਜੂ ਦੇ ਹੱਥ ਪੈਰ ਫੁੱਲ ਗਏ। ਵਿਜੇ ਵੀ ਡਰ ਨਾਲ ਕੰਬਣ ਲੱਗਾ। ਵਿਜੇ ਜਾਣਦਾ ਸੀ ਕਿ ਜੁਰਮ ਉਸ ਦੀ ਵਜ੍ਹਾ ਨਾਲ ਹੋਇਆ ਹੈ। ਮੰਜੂ ਨੇ ਵਿਜੇ ਨੂੰ ਸਮਝਾਇਆ, ਗੁੱਸੇ ਵਿੱਚ ਮੇਰੇ ਤੋਂ ਗੁਨਾਹ ਹੋ ਗਿਆ ਹੈ। ਜੇ ਮੇਰਾ ਜ਼ੁਲਮ ਸਾਹਮਣੇ ਆਇਆ ਤੂੰ ਵੀ ਫਸੇਗਾ। ਸਭ ਕੁਝ ਤੇਰੀ ਵਜ੍ਹਾ ਨਾਲ ਹੋਇਆ ਹੈ। ਦਕਿਸ਼ਾ ਤਾਂ ਹੁਣ ਨਹੀਂ ਰਹੀ, ਇਸ ਲਈ ਤੇਰੀ ਭਲਾਈ ਇਸੇ ਵਿੱਚ ਹੈ ਕਿ ਮੇਰਾ ਸਾਥ ਦੇ। ਵਿਜੇ ਮੰਜੂ ਦਾ ਸਾਥ ਦੇਣ ਨੂੰ ਰਾਜੀ ਹੋ ਗਿਆ ਤਾਂ ਉਹਨਾਂ ਨੇ ਸਿਰ ਜੋੜ ਕੇ ਸੋਚਿਆ ਤੇ ਦਕਿਸ਼ਾ ਦੀ ਹੱਤਿਆ ਨੂੰ ਆਤਮ ਹੱਤਿਆ ਦਾ ਰੂਪ ਦੇਣ ਦੇ ਲਈ ਲਾਸ਼ ਦੇ ਗਲੇ ਵਿੱਚ ਦੁਪੱਟਾ ਪਾ ਦਿੱਤਾ। ਦੁਪੱਟੇ ਦੇ ਦੂਸਰੇ ਸਿਰੇ ਨੂੰ ਵਿਚਕਾਰ ਤੋਂ ਕੈਂਚੀ ਨਾਲ ਚੀਰ ਕੇ ਛੱਤ ਵਾਲੇ ਪੱਖੇ ਨਾਲ ਲਟਕਾ ਦਿੱਤਾ ਤਾਂ ਕਿ ਮਾਮਲਾ ਆਤਮ ਹੱਤਿਆ ਦਾ ਲੱਗੇ। ਘਰ ਵਿੱਚ ਲਾਸ਼ ਦੇ ਵਿਚਕਾਰ ਦੋਨਾਂ ਨੂੰ ਡਰ ਲੱਗ ਰਿਹਾ ਸੀ। ਅੰਤ ਅੱਗੇ ਦੀ ਯੋਜਨਾ ਬਣਾਉਣ ਦੇ ਲਈ ਨਹਿਰੂ ਪਾਰਕ ਚਲੇ ਗਏ। ਉੱਥੇ ਮੰਜੂ ਨੇ ਦਕਿਸ਼ਾ ਦੁਆਰਾ ਲਿਖੇ ਗਏ ਸੁਸਾਈਡ ਨੋਟ ਵਿੱਚ 20 ਮਈ ਨੂੰ ਮਿਟਾ ਕੇ 23 ਮਈ ਕਰ ਦਿੱਤਾ। ਉਸੇ ਬਾਅਦ ਹੀ ਸਹੁਰੇ ਵਾਲਿਆਂ ਨੂੰ ਫਸਾਉਣ ਦੇ ਲਈ ਝੂਠੀ ਦਾਸਤਾਨ ਵੀ ਉਸ ਵਿੱਚ ਜੋੜ ਦਿੱਤੀ। ਇੱਕ ਕਾਗਜ਼ ਉੱਤੇ ਦਕਿਸ਼ਾ ਨੇ ਅੰਗਰੇਜ਼ੀ ਵਿੱਚ ਲਿਖਿਆ ਸੀ, "Vijay, I love you too." ਵਾਪਸ ਆ ਕੇ ਮੰਜੂ ਨੇ ਉਹ ਕਾਗਜ਼ ਵੀ ਜਲਾ ਦਿੱਤਾ। ਮੰਜੂ ਦੀ ਬਦਕਿਸਮਤੀ ਨਾਲ ਉਹ ਅੱਧਾ ਹੀ ਜਲ ਸਕਿਆ। ਕਾਨੂੰਨ ਨੂੰ ਗੁੰਮਰਾਹ ਕਰਨ ਦੇ ਸਾਰੇ ਉਪਾਅ ਕਰਨ ਦੇ ਬਾਅਦ ਉਹ ਪੀੜਤ ਮਾਂ ਪੁਲਿਸ ਨੂੰ ਸੂਚਨਾ ਦੇਣ ਥਾਣੇ ਗਈ। ਕਾਨੂੰਨ ਨੂੰ ਗੁੰਮਰਾਹ ਕਰ ਪਾਉਣਾ ਇੰਨਾ ਆਸਾਨ ਹੁੰਦਾ ਤਾਂ ਹਰ ਅਪਰਾਧੀ ਆਜ਼ਾਦ ਘੁੰਮ ਰਿਹਾ ਹੁੰਦਾ। ਮੰਜੂ ਅਤੇ ਵਿਜੇ ਦਾ ਪਾਪ ਉਜਾਗਰ ਹੋ ਹੀ ਗਿਆ। ਇਸ ਦਾ ਖੁਲਾਸਾ ਹੋਣ ਦੇ ਬਾਅਦ IPC ਦੀ ਧਾਰਾ 302 ਤੇ 101 ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਰਿਮਾਂਡ ਖਤਮ ਹੋਣ ਤੋਂ ਬਾਅਦ ਮੰਜੂ ਤੇ ਵਿਜੇ ਨੂੰ ਵੀ ਕੋਰਟ ਵਿੱਚ ਪੇਸ਼ ਕੀਤਾ ਗਿਆ। ਉਦੋਂ ਤੋਂ ਉਹ ਜੇਲ੍ਹ ਭੇਜ ਦਿੱਤੇ ਗਏ। ਦੋਸਤੋ, ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਧੰਨਵਾਦ ਜੀ।